ਅਮਰੀਕਾ ਦੇ ਹਮਲੇ ਤੋਂ ਬਾਅਦ ਦੇ ਵਿੱਚ ਈਰਾਨ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਤੁਹਾਨੂੰ ਦੱਸ ਦੇ ਕਿ ਈਰਾਨ ਰੁਕਣ ਵਾਲਿਆਂ ਦੇ ਵਿੱਚੋਂ ਨਹੀਂ ਹੈਗਾ। ਈਰਾਨ ਨੇ ਇਜ਼ਰਾਈਲ ਤੇ ਹਮਲਾ ਕਰ ਦਿੱਤਾ ਹੈ। ਤਾਬੜਤੋੜ ਮਿਜ਼ਾਈਲਾਂ ਦਾਗੀਆਂ ਗਈਆਂ ਨੇ ਇਜ਼ਰਾਈਲ ਦੇ ਉੱਪਰ। ਚੌਦਾਂ ਥਾਵਾਂ ਨੂੰ ਟਾਰਗੇਟ ਬਣਾਇਆ ਗਿਆ ਹੈ। ਚੌਦਾਂ ਥਾਵਾਂ ਇਜ਼ਰਾਈਲ ਦੀਆਂ ਨਸ਼ਟ ਕਰ ਦਿੱਤੀਆਂ ਨੇ ਈਰਾਨ ਨੇ। ਇੰਨੀ ਤਾਬੜਤੋੜ ਜਿਹੜੀ ਫਾਇਰਿੰਗ ਵੀ ਕੀਤੀ ਹੈ ਤੇ ਮਿਜ਼ਾਈਲਾਂ ਜਿਹੜੀਆਂ ਛੱਡੀਆਂ ਨੇ। ਤਾਂ ਤਸਵੀਰਾਂ ਦਿਖਾ ਦਿੰਦੇ ਆ, ਬਿਲਕੁਲ ਐਕਸਕਲੂਸਿਵ ਤਸਵੀਰਾਂ ਸਾਹਮਣੇ ਆਈਆਂ ਨੇ ਇਜ਼ਰਾਈਲ ਦੀਆਂ। ਇਜ਼ਰਾਈਲ ਦੇ ਵਿੱਚ ਦਿਨ ਦਿਹਾੜੇ ਧਮਾਕੇ ਦੇਖਣ ਨੂੰ ਮਿਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਿਲਡਿੰਗਾਂ ਤਹਿਸ ਨਹਿਸ ਕਰ ਦਿੱਤੀਆਂ ਗਈਆਂ ਨੇ। ਇਹ ਈਰਾਨ ਹੁਣ ਗੁੱਸੇ ਦੇ ਵਿੱਚ ਆ ਚੁੱਕਿਆ ਹੈ। ਇਹਨੂੰ ਸਿੱਧੇ ਤੌਰ ਤੇ ਅਸੀਂ ਕਹਿ ਲਈਏ ਤਾਂ ਅਮਰੀਕਾ ਨੇ ਜਿਵੇਂ ਈਰਾਨ ਤੇ ਹਮਲਾ ਕੀਤਾ, ਪਰ ਈਰਾਨ ਰੁਕਿਆ ਨਹੀਂ। ਈਰਾਨ ਦੇ ਸੁਪਰੀਮ ਲੀਡਰ ਖੇਮੇਨਾਈ ਦਾ ਕਹਿਣਾ ਸੀ ਕਿ ਹੁਣ ਅਮਰੀਕਾ ਨੂੰ ਵੀ ਭੁਗਤਣਾ ਪਵੇਗਾ, ਪਰ ਉਸ ਤੋਂ ਤੁਰੰਤ ਬਾਅਦ ਈਰਾਨ ਨੇ ਇਜ਼ਰਾਈਲ ਤੇ ਹਮਲਾ ਕਰ ਦਿੱਤਾ ਹੈ। ਹਮਲਾ ਈਰਾਨ ਦੇ ਵੱਲੋਂ ਇਜ਼ਰਾਈਲ ਤੇ ਰੋਕਣ ਦਾ ਸੀ, ਇਸ ਕਰਕੇ ਅਮਰੀਕਾ ਵਿੱਚ ਦਖਲ ਦਖਲ ਹੋਇਆ ਔਰ ਉਸ ਤੋਂ ਬਾਅਦ ਹੁਣ ਈਰਾਨ ਚੁੱਪ ਨਹੀਂ ਬੈਠਾ। ਈਰਾਨ ਨੇ ਇਜ਼ਰਾਈਲ ਤੇ ਦੁਬਾਰਾ ਹਮਲਾ ਕਰ ਦਿੱਤਾ ਹੈ। ਅੱਜ ਬਿਲਕੁਲ ਤੜਕਸਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਬਿਲਕੁਲ ਇਹ ਤਾਜ਼ੀਆਂ ਤਸਵੀਰਾਂ ਨੇ। ਇਜ਼ਰਾਈਲ ਦੀਆਂ ਸੜਕਾਂ ਦੇ ਉੱਪਰ ਉੱਡਦੀ ਧੂੜ ਇਸ ਗੱਲ ਦਾ ਗਵਾਹ ਬਣ ਰਹੀ ਹੈ ਕਿ ਈਰਾਨ ਹੁਣ ਕਿੰਨਾ ਗੁੱਸੇ ਦੇ ਵਿੱਚ ਹੈ। ਮਿਜ਼ਾਈਲਾਂ ਲਗਾਤਾਰ ਦਾਗੀਆਂ ਜਾ ਰਹੀਆਂ ਨੇ। ਤਾਂ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਘਰਾਂ ਨੂੰ ਕਿਸ ਤਰੀਕੇ ਦੇ ਨਾਲ ਮਲਬੇ ਦੇ ਵਿੱਚ ਈਰਾਨ ਨੇ ਤਬਦੀਲ ਕਰ ਦਿੱਤਾ ਹੈ। ਇਜ਼ਰਾਈਲ ਦੇ ਚੌਦਾਂ ਥਾਵਾਂ ਤੇ ਅਟੈਕ ਕੀਤਾ ਹੈਗਾ। ਇਜ਼ਰਾਈਲ ਦੀਆਂ ਚੌਦਾਂ ਸਿਟੀਜ਼ ਨੂੰ ਟਾਰਗੇਟ ਬਣਾਇਆ ਗਿਆ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਈਰਾਨ ਰੁਕਣ ਵਾਲਿਆਂ ਦੇ ਵਿੱਚੋਂ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਈਰਾਨ ਨੂੰ ਰੋਕਣ ਦੇ ਲਈ ਅਮਰੀਕਾ ਨੇ ਹਮਲਾ ਕੀਤਾ ਸੀ ਔਰ ਹਮਲੇ ਤੋਂ ਬਾਅਦ ਅਮਰੀਕਾ ਨੇ ਕਿਹਾ ਕਿ ਹੁਣ ਹਮਲਾ ਜਿਹੜਾ ਆ ਇਜ਼ਰਾਈਲ ਦੇ ਉੱਪਰ ਰੋਕ ਦਿੱਤਾ ਜਾਵੇ, ਨਹੀਂ ਤਾਂ ਫਿਰ ਅਮਰੀਕਾ ਹਮਲੇ ਦੇ ਵਾਸਤੇ ਤਿਆਰ ਰਹੇਗਾ। ਈਰਾਨ ਡਰਿਆ ਨਹੀਂ, ਈਰਾਨ ਨੇ ਦੁਬਾਰਾ ਤੋਂ ਪਲਟਵਾਰ ਕੀਤਾ, ਜਵਾਬੀ ਹਮਲਾ ਕੀਤਾ ਟਰੰਪ ਦੇ ਉੱਪਰ ਕਿ ਹੁਣ ਇਹਦਾ ਖਮਿਆਜ਼ਾ ਅਮਰੀਕਾ ਨੂੰ ਵੀ ਭੁਗਤਣਾ ਪਵੇਗਾ ਔਰ ਸਿੱਧੇ ਤੌਰ ਤੇ ਅਮਰੀਕਾ ਨੂੰ ਧਮਕੀ ਦਿੱਤੀ ਸੀ। ਔਰ ਹੁਣ ਈਰਾਨ ਨੇ ਇਜ਼ਰਾਈਲ ਤੇ ਦੁਬਾਰਾ ਹਮਲਾ ਕਰ ਦਿੱਤਾ। ਈਰਾਨ ਡਰਿਆ ਨਹੀਂ, ਬਲਕਿ ਇਜ਼ਰਾਈਲ ਦੇ ਉੱਪਰ ਦੁਬਾਰਾ ਹਮਲਾ ਕਰ ਦਿੱਤਾ ਹੈ। ਚੌਦਾਂ ਥਾਵਾਂ ਨੂੰ ਟਾਰਗੇਟ ਬਣਾਇਆ ਗਿਆ, ਚੌਦਾਂ ਥਾਵਾਂ ਤੇ ਨਿਸ਼ਾਨਾ ਬਣਾਇਆ ਗਿਆ ਔਰ ਇਜ਼ਰਾਈਲ ਦੇ ਚੌਦਾਂ ਥਾਵਾਂ ਨੂੰ ਤਬਾਹ ਕਰ ਦਿੱਤਾ ਹੈ। ਇਹ ਬਿਲਕੁਲ ਐਕਸਕਲੂਸਿਵ ਤਸਵੀਰਾਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ ਕਿ ਕਿਵੇਂ ਆ ਧੂਏ ਦੇ ਉੱਡਦੇ ਹੋਏ ਗੁਬਾਰ, ਮਲਬੇ ਚੋਂ ਨਿਕਲਦਾ ਹੋਇਆ ਘੱਟਾ ਇਸ ਗੱਲ ਦਾ ਗਵਾਹ ਬਣ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਮਿਜ਼ਾਈਲਾਂ ਦੀ ਵਰਖਾ ਕਰ ਦਿੱਤੀ ਹੈ ਈਰਾਨ ਨੇ ਇਜ਼ਰਾਈਲ ਦੇ ਉੱਪਰ। ਚੌਦਾਂ ਥਾਵਾਂ ਨੂੰ ਟਾਰਗੇਟ ਬਣਾ ਲਿਆ ਹੈ ਔਰ ਚੌਦਾਂ ਥਾਵਾਂ ਤੇ ਔਰ ਕਈ ਲੋਕ ਮਾਰੇ ਜਾਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਮੀਡੀਆ ਦੇ ਹਵਾਲੇ ਤੋਂ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਈ ਲੋਕ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਪਰ ਇਹ ਹਮਲੇ ਦੀਆਂ ਤਸਵੀਰਾਂ ਤਾਂ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਦੇਖੋ ਘਰ ਕਿਵੇਂ ਮਲਬਾ ਬਣਾ ਦਿੱਤੇ ਨੇ, ਇੱਥੋਂ ਤੱਕ ਕਿ ਸੜਕਾਂ ਦੇ ਵਿੱਚ ਵੀ ਖੱਡੇ ਪਾ ਦਿੱਤੇ ਨੇ।
ਇਸ ਕਦਰ ਹੁਣ ਈਰਾਨ ਨੇ ਮਿਜ਼ਾਈਲਾਂ ਜਿਹੜੀਆਂ ਨੇ ਉਹ ਇਜ਼ਰਾਈਲ ਦੇ ਉੱਪਰ ਦਾਗੀਆਂ ਨੇ। ਅਮਰੀਕਾ ਨੇ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਨੇ ਈਰਾਨ ਤੇ ਹਮਲਾ ਕਰ ਦਿੱਤਾ। ਈਰਾਨ ਚੁੱਪ ਨਹੀਂ ਬੈਠਿਆ, ਈਰਾਨ ਨੇ ਉਸੇ ਵੇਲੇ ਜਵਾਬੀ ਕਾਰਵਾਈ ਦੇ ਵਿੱਚ ਜਵਾਬੀ ਹਮਲਾ ਬੋਲਿਆ ਅਮਰੀਕਾ ਤੇ ਕਿ ਹੁਣ ਅਮਰੀਕਾ ਵੀ ਤਿਆਰ ਰਵੇ, ਅਮਰੀਕਾ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਵੇਗਾ। ਔਰ ਨਾਲ ਦੀ ਨਾਲ ਈਰਾਨ ਨੇ ਇਜ਼ਰਾਈਲ ਤੇ ਦੁਬਾਰਾ ਹਮਲਾ ਕਰ ਦਿੱਤਾ ਹੈ, ਕਿਉਂਕਿ ਇਜ਼ਰਾਈਲ ਦੇ ਪੀਐਮ ਦੇ ਵੱਲੋਂ ਇੱਥੇ ਅਮਰੀਕੀ ਰਾਸ਼ਟਰਪਤੀ ਦੀ ਸ਼ਲਾਘਾ ਕੀਤੀ ਗਈ ਸੀ। ਉਹਨਾਂ ਕਿਹਾ ਸੀ ਕਿ ਇਹ ਜੋ ਦਲੇਰੀ ਦਿਖਾਈ ਹੈ ਸਿਰਫ ਟਰੰਪ ਹੀ ਦਿਖਾ ਸਕਦੇ ਨੇ, ਹੋਰ ਕੋਈ ਨਹੀਂ, ਔਰ ਧੰਨਵਾਦ ਕੀਤਾ ਸੀਗਾ ਕਿ ਸਾਡਾ ਸਾਥ ਦਿੱਤਾ ਇਜ਼ਰਾਈਲ ਦੇ ਪੀਐਮ ਨੇ। ਜਦੋਂ ਇਹ ਪੋਸਟ ਪਾਈ ਅਮਰੀਕੀ ਸਰਕਾਰ ਦਾ ਧੰਨਵਾਦ ਕਰਨ ਦੇ ਲਈ, ਟਰੰਪ ਦਾ ਧੰਨਵਾਦ ਕਰਨ ਦੇ ਲਈ, ਤਾਂ ਉਸ ਤੋਂ ਬਾਅਦ ਦੇ ਵਿੱਚ ਈਰਾਨ ਨੇ ਧਾਵਾ ਬੋਲ ਦਿੱਤਾ ਹੈ, ਮਿਜ਼ਾਈਲਾਂ ਦੇ ਨਾਲ ਇਜ਼ਰਾਈਲ ਤੇ ਹਮਲਾ ਕਰ ਦਿੱਤਾ ਹੈ। ਚੌਦਾਂ ਥਾਵਾਂ ਨੂੰ ਟਾਰਗੇਟ ਬਣਾਇਆ ਗਿਆ। ਇਹ ਤੁਸੀਂ ਦੇਖ ਹੀ ਸਕਦੇ ਹੋ ਜੋ ਮਾਹੌਲ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮਿਜ਼ਾਈਲ ਜਿੱਥੇ ਡਿੱਗ ਰਹੀ ਹੈ ਉੱਥੇ ਕਿਵੇਂ ਧੂੰਆਂ ਹੀ ਧੂੰਆਂ, ਧਮਾਕਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਔਰ ਜਿਹੜੇ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਕਈ ਲੋਕ ਮਾਰੇ ਜਾਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ, ਕਿਉਂਕਿ ਇਹ ਦਿਨ ਦੇ ਵੇਲੇ ਹਮਲਾ ਕੀਤਾ ਗਿਆ ਸੀ ਔਰ ਦਿਨ ਦੇ ਵੇਲੇ ਤੁਹਾਨੂੰ ਪਤਾ ਹੈ ਕਿ ਆਵਾਜਾਈ ਵੀ ਹੁੰਦੀ ਹੈ, ਲੋਕ ਵੀ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਹੁੰਦੇ ਆ, ਤਾਂ ਦਿਨ ਦੇ ਵੇਲੇ ਜਦੋਂ ਹਮਲਾ ਹੋਇਆ ਤਾਂ ਕਈ ਲੋਕ ਮਾਰੇ ਜਾਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ। ਔਰ ਚੌਦਾਂ ਥਾਵਾਂ ਤੇ, ਇਜ਼ਰਾਈਲ ਦੀਆਂ ਚੌਦਾਂ ਥਾਵਾਂ ਤੇ ਹਮਲਾ ਜਿਹੜਾ ਆ ਈਰਾਨ ਨੇ ਕਰ ਦਿੱਤਾ ਹੈਗਾ ਅਮਰੀਕਾ।